ਹਾਂ ਜਿਹੜੇ ਵੱਖ-ਵੱਖ ਬੀਨਸ ਜਿਹੜੇ ਆ ਐਗਰੀਕਲਚਰ ਦਾ ਰੈਸਟੋਰੈਂਟ ਹੋਟਲ ਪਤਾ ਨਹੀਂ ਕਿੰਨੇ ਬੀਨਦੇ ਨੇ ਸਾਡੇ ਬੰਦਿਆਂ ਦੇ ਸਾਡੇ ਬੰਦਿਆਂ ਦੇ ਭਾਰਤੀਆਂ ਦਾ ਸਾ ਅਮਰੀਕਾ ਨੂੰ ਇਹ ਸਟੇਜ ਤੇ ਪਹੁੰਚਾਉਣ ਦੇ ਵਿੱਚ ਅੱਜ ਜਿੱਥੇ ਉਹ ਖੜਾ ਜਿੱਥੇ ਉਹਦਾ ਵਿਕਾਸ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਉਹ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਹਾਂ ਜੇ ਬੰਦੇ ਚੱਲ ਗਏ ਜੇ ਬੰਦੇ ਆਪਣੀ ਰੋਟੀ ਰੋਟੀ ਦੋਜੀ ਲਈ ਗਏ ਉਹਨਾਂ ਨੇ ਕੋਈ ਜੁਲਮ ਨਹੀਂ ਕੀਤਾ ਉਹਨਾਂ ਦਾ ਕੋਈ ਕੋਈ ਅਤਵਾਦੀ ਨਹੀਂ ਗੇ ਕੁਝ ਨਹੀਂ ਗੇ ਪਾ ਦੇ ਤੇਲੇਗੇ ਤੋਂ ਉਹਨਾਂ ਦਾ ਇਹ ਵਿਵਹਾਰ ਕਰਨਾ ਇਹ ਸਭ ਬਹੁਤ ਨਿੰਦਨਯੋਗ ਜਿਹੜੀ ਕਾਰਵਾਈ ਆ ਉਹ ਮੈਂ ਕਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਵਿਦੇਸ਼ ਮੰਤਰੀ ਨੂੰ ਕਿ ਅਮਰੀਕਾ ਨਾਲ ਗੱਲ ਕਰ ਸਾਡਾ ਕੋਈ ਵੀ ਨਾਗਰਿਕ ਇਹ ਠੀਕ ਹੈ ਦੇਸ਼ਾਂ ਦੇ ਕਾਨੂੰਨ ਹੁੰਦੇ ਆ ਕੋਈ ਵੀ ਸਾਡਾ ਨਾਗਰਿਕ ਜੇ ਗੈਰ ਕਾਨੂੰਨੀ ਤੌਰ ਤੇ ਉਹ ਡਿਪੋਰਟ ਹੋ ਜਾਂਦਾ ਤੇ ਉਹ ਸਾਡੇ ਬੰਦੇ ਨੂੰ ਸਾਡੇ ਭਾਤੀ ਨੂੰ ਉਹ ਸਾਡੀ ਐਮਬੈਸੀ ਦੇ ਵਿੱਚ ਛੱਡ ਕੇ ਉਹਨਾਂ ਸਾਡੇ ਛੇ ਦਫ਼ਤਰ ਦੇ ਅਮਰੀਕਾ ਦੀ ਧਰਤੀ ਦੇ ਉੱਤੇ ਸਾਡਾ ਦੂਤਾ ਵਾਸ ਵਿਸ਼ੰਕਨ ਡੀਸੀ ਦੇ ਵਿੱਚ ਸਾਂਫਰਾਸਕੋ ਦੇ ਵਿੱਚ ਐਲ.ਏ ਦੇ ਵਿੱਚ ਸ਼ਿਕਾਗੋ ਦੇ ਵਿੱਚ ਔਰ ਸ਼ਾਰਟਲ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਾਡੇ ਉੱਥੇ ਅਧਕਾੜੀ ਬੈਠੇ ਆ ਉਹ ਸਾਡੇ ਬੰਦੇ ਨੂੰ ਉੱਥੇ ਛੱਡਣ ਸਾਡੇ ਅਧਿਕਾਰੀਆਂ ਨੂੰ ਛੱਡਣ ਅੱਗੇ ਸਾਡੇ ਅਧਿਕਾਰੀ ਉਹਨਾਂ ਨੂੰ ਦੇਸ਼ ਵਾਪਸੀ ਜਿਹੜੀ ਹੈ ਉਹਨਾਂ ਦੀ ਸਰ ਇੱਕ ਆਮ ਰੈਗੂਲਰ ਜਿਹੜੇ ਜੱਤ ਦੀ ਜਹਾਜ਼ ਨੇ ਉਹਨਾਂ ਦੇ ਵਿੱਚ ਕਦਾਈ ਦੇ ਬਜਾਏ ਕਿ ਤੁਸੀਂ ਫੌਜ ਦੇ ਜਹਾਜ਼ ਲਈ ਫਿਰਦੇ ਜਿੱਦਾਂ ਪਤਾ ਨਹੀਂ ਕਿੰਨਾ ਵੱਡਾ ਤੁਸੀਂ ਮਤਲਬ ਮਾਰ ਕਾ ਮਾਰ ਲਿਆ ਕਿੰਨਾ ਕੁ ਵੱਡਾ ਕੰਮ ਕਰ ਲਿਆ ਤੁਸੀਂ ਜਿਹੜਾ ਦੇਸ਼ ਸਿਕਰੇਟ ਕਰਦੇ ਹੋ ਸੋ ਮੈਂ ਮੈਂ ਕਹੂੰਗਾ ਕਿ ਪ੍ਰਧਾਨ ਮੰਤਰੀ ਜੀ ਖਿਆਲ ਰੱਖਣ ਅੱਗੇ ਤੋਂ ਇਦਾਂ ਦੀ ਇੰਡੀਆ ਦੀ ਧਰਤੀ ਦੇ ਉੱਤੇ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਅਨਮਨੁੱਖੀ ਵਿਵਹਾਰ ਕਰਕੇ ਉਹਦੇ ਮਨੁੱਖੀ ਅਧਿਕਾਰਾਂ ਨੂੰ ਕੁਚਲ ਕੇ ਉਹਨੂੰ ਬੇੜੀਆਂ ਤੇ ਉਹਨੂੰ ਹੱਥਕੜੀਆਂ ਲਾ ਕੇ ਨਾ ਲਿਆਂਦਾ ਜਾਵੇ ਬਲਕਿ ਸਾਡੇ ਬੰਦਿਆਂ ਨੂੰ ਉੱਥੇ ਹੀ ਅਮਰੀਕਾ ਦੀ ਧਰਤੀ ਤੇ ਸਾਡੇ ਦੂਤਾਵਾਸ ਜਿਹੜੇ ਆ ਉਹਨਾਂ ਦੇ ਹਵਾਲਾ ਕੀਤਾ ਜਾਵੇ ਉਹ ਅੱਗੋਂ ਜਿਹੜਾ ਲੈ ਕੇ ਆਉਣਗੇ ਸੋ ਮੈਂ ਤੁਹਾਡੇ ਥੋਂ ਇੱਕ ਵਾਰ ਫੇਰ ਦਵਾਕਹਿਣਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਨੇ ਟਰੈਵਲ 에ਜੰਟ ਜਿਹੜੇ ਸਾਧ ਉਹਨਾਂ ਦੇ ਸਭ ਦੇ ਖਿਲਾਫ ਜਿਹੜਾ ਜੋ-ਜੋ ਮੇਰੇ ਕੋ ਐਫੀਡੀ ਅਡਾਈ ਜਾਣਗੇ ਜੋ-ਜੋ ਮੈਨੂੰ ਬਿਆਨ ਦੇਈ ਜਾਣਗੇ ਬੰਦੇ ਕਿਸੇ ਵੀ ਜ਼ਿਲ੍ਹੇ ਦਾ ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ ਪੰਜਾਬ ਦੀ ਪਵਿੱਤਰ ਧਰਤੀ ਤੇ ਇਦਾਂ ਦਾ ਜਿਹੜਾ ਗਲਤ ਕੰਮ ਆ ਉਹ ਨਹੀਂ ਕਰਦੇ ਹੋਗੇ ਇਹ ਮੈਂ ਤੁਹਾਨੂੰ ਮਤਲਬ ਜਿਹੜਾ ਕਰ ਕੱਚਾ ਦਾ ਵਿਸ਼ਾ ਬਣਾਇਆ ਜੀ ਪੰਜਾਬ ਦੀ ਧਰਤੀ ਦੀ ਇੱਕ ਕਿਆ ਅਮਰ ਸਦੀ ਗੁਰੂ ਨਗਰੀ ਹੈ ਜਿੱਥੇ ਕਿ ਪਹਿਲਾ ਜਹਾਜ਼ ਇੱਥੇ ਲੈਂਡ ਕਰਾਇਆ ਗਿਆ ਇਸ ਦੇ ਪਿੱਛੇ ਕੀ ਕਹਿਣਾ ਚਾਹੀਦਾ ਨਹੀਂ ਜੀ ਇਹ ਤਾਂ ਦੇਖੋ ਕੇਂਦਰ ਦੀ ਚਾਲ ਸੀਗੀ ਉਹ ਪੰਜਾਬ ਨੂੰ ਜਿਹੜਾ ਬਦਾਮ ਕਰਨਾ ਚਾਹੁੰਦੇ ਸੀਗੇ ਪਰ ਦੇਖੋ ਉਹਦੇ ਵਿੱਚ ਜਿਹੜਾ ਜਹਾਜ਼ ਆਇਆ 33 ਬੰਦੇ ਕੇ ਜਵਾਬ ਦੇ ਸੀਗੇ 30 ਹਰਿਆਣੇ ਦੇ ਸੀਗੇ ਤੇ ਉਹਨਾਂ ਨੇ ਇਸ ਧਰਤੀ ਨੂੰ ਚੁਣਿਆ ਇਹ ਉਹਨਾਂ ਦੀ ਬੋਇਦਲੀ ਅਸਲ ਉਹਨਾਂ ਨੇ ਇਹ ਕਿ ਐ ਨੂੰ ਭੇਜ ਦਿਓ ਇਹਨੇ ਇਹਨੇ ਜੋਗੇ ਨਹੀਂ ਇਹਨੇ ਹਿੰਮਤੀ ਸੀ ਅੱਜ ਮੈਂ ਹੁੜਾਣੇ ਦੇ ਮੰਤਰੀ ਦਾ ਬਿਆਨ ਸੁਣ ਰਿਹਾ ਸੀਗਾ ਇਹਨਾਂ ਕਠਿਆ ਬਿਆਨ ਆ ਕੋਈ ਬੰਦਾ ਉਹਨਾਂ ਬੰਦਿਆਂ ਨੂੰ ਨਹੀਂ ਮਿਲਿਆ ਸੀ ਮਿਲਿਆ ਕੱਲੇ ਉਹ ਇਹਨੇ ਹਿੰਮਤੀ ਸੀ ਕਿ ਤੁਸੀਂ ਸਭ ਦਿੱਲੀ ਤਾਰੋ ਅੱਗੋਂ ਪਿੱਛੇ ਤਾਂ ਕਹਿੰਦੇ ਹੋ ਦਿੱਲੀ ਇੰਟਰਨੈਸ਼ਨਲ 에어ਪੋਰਟ ਆ ਬੰਬੇ ਇੰਟਰਨੈਸ਼ਨਲ 에어ਪੋਰਟ ਆ ਕਲਕੱਤਾ ਤਾਰੋ ਉੱਥੇ ਪਰ ਕੋਈ ਨਹੀਂ ਤੇ ਲੈ ਵੀ ਆਂਦਾ ਤੇ ਸਭ ਹਰਿਆਣੇ ਵਾਲੇ ਉਹ ਜਿਹੜੀ ਕੈਦੀਆਂ ਵਾਲੀ ਬੱਸ ਦੇ ਵਿੱਚ ਆਪਣੇ ਜਿਹੜੇ ਨਾਗਰਿਕਾਂ ਨੂੰ ਲੈ ਕੇ ਗਏ ਤਦ ਉਹਨਾਂ ਦੀ ਵੀ ਬਹੁਤ ਮਾੜੀ ਗੱਲ ਉਹਨਾਂ ਨੇ ਜਿਹੜਾ ਇਹ ਕੰਮ ਕੀਤਾ ਇਹ ਵੀ ਬਹੁਤ ਨਿੰਦਨਯੋਗ ਹੈ ਉਹ ਅੱਜ ਤੱਕ ਉਹਨਾਂ ਨੇ ਸਟੈਂਡ ਨਹੀਂ ਲਿਆ ਅੱਜ ਤੱਕ ਉਹ ਆਪਣੇ ਬੰਦਿਆਂ ਦੇ ਹੱਕ ਤੇ ਨਹੀਂ ਖੜੇ ਪਤਾ ਸੀ ਸਰ ਖੜਾਂਗੇ ਆਪਣੇ ਬੰਦਿਆਂ ਦੇ ਹੱਕ ਦੇ ਵਿੱਚ ਅਸੀਂ ਇਦਾਂ ਦੇ ਵਿਤਕਰੇ ਖਿਲਾਫ ਆਵਾਜ਼ ਬੁਲੰਦ ਕਰਾਂਗੇ ਜੋ ਵੀ ਸਰਕਾਰ ਕਰਦੀ ਕਰ ਸਕਦੀ ਹੋਊਗੀ ਅਸੀਂ ਹਰ ਹਿੱਲਾ ਕਰਾਂਗੇ ਉਹ ਜਲਦੀ ਸ਼ਾਇਦ ਅਗਲੇ ਵੀਕ ਦੇ ਵਿੱਚ ਵਿਦੇਸ਼ ਮੰਤਰੀ ਜੀ ਨਾਲ ਟਾਈਮ ਮਿਲ ਜੇ ਵਿਦੇਸ਼ ਮੰਤਰੀ ਨੂੰ ਮਿਲ ਕੇ ਵੀ ਇਹੀ ਬੇਨਤੀ ਕਰਾਂਗੇ ਕਿ ਭਈ ਭਾਰਤੀਆਂ ਦੇ ਨਾਲ ਇੰਦਾ ਦਾ ਸਲੂਕ ਜਿਹੜਾ ਬੰਦ ਕੀਤਾ ਜਾਵੇ ਉਹ ਜ਼ਮਾਨਾ ਬਦਲ ਗਿਆ ਉਹ ਸਮਾਂ ਬਦਲ ਗਿਆ ਕਿ ਤੁਸੀਂ ਜਿਹੜੀਆਂ ਹੰਕਾਰ ਵਈਆਂ ਕਰਦੇ ਹੋ ਸੋ ਮੈਂ ਮੈਂ ਫਿਰ ਇੱਕ ਵਾਰ ਮੋਦੀ ਜੀ ਨੂੰ ਕਹੂੰਗਾ ਕਿ ਆਪਣੇ ਮਿੱਤਰ ਪਰ ਮਿੱਤਰ ਟਰੰਪ ਜੀ ਨੂੰ ਕਹਿ ਕੇ ਇਸ ਮਸਲੇ ਦਾ ਬੈਠ ਕੇ ਟੇਬਲ ਤੇ ਹੱਲ ਕੀਤਾ ਜਾਵੇ ਸਾਡੇ ਮਿਲੀਅਨ ਭਾਰਤੀ ਨੇ ਜਿਨ੍ਹਾਂ ਨੇ ਅਮਰੀਕਾ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਦੋਲਦਾ ਕੀਤਾ ਜੇ ਕੁਝ ਹਜ਼ਾਰਾਂ ਲੋਕ ਸਾਡੇ ਰੋਟੀ ਰੋਜੀ ਦੀ ਗਲਤ ਤਰੀਕੇ ਨਾਲ ਚੱਲ ਗਿਆ ਤੇ ਸਰ ਕੋਈ ਉਹਨਾਂ ਦੇ ਝੁਲਮ ਨਹੀਂ ਕਰਤਾ ਉਹ ਕੋਈ ਪੈਰਿਸਤ ਵੀ ਗਏ ਉਹ ਪੇਟ ਦੀ ਖਤਰਤ ਗਏ ਆ ਉਹਨਾਂ ਦੀ ਗੱਲ ਸੁਣੀ ਜਾਵੇ ਜਦੋਂ ਇੰਡੀਆ ਹੁੰਦੇ ਉਹਨਾਂ ਨੂੰ ਗਲੇ ਲਾਇਆ ਜਾਵੇ ਸਾਦ ਉਹਨਾਂ ਨੂੰ ਪਿਆਰ ਦਾ ਮਿਲਿਆ ਜਾਵੇ ਇਹ ਥੋੜਾ ਕਿ ਸਰਕਾਰਾਂ ਆਪਣੇ ਨਾਗਰਿਕ ਤੇ ਜਿਹੜਾ ਮੁੱਖੀ ਮੋੜ ਲੈਂਦੀ ਹੈ ਸੋ ਮੈਂ ਜਿਹੜਾ ਭਾਜਪਾ ਦਾ ਇਹ ਬਤੀਦਾ ਹਰਿਆਣਾ ਗੁਜਰਾਤ ਦੇ ਵਿੱਚ ਵੀ ਗੁਜਰਾਤ ਦੇ ਵਿੱਚ ਵੀ ਜਦੋਂ ਕਿ ਕੋਈ ਉੱਥੇ ਮੰਤਰੀ ਕੋਈ ਅਧਿਕਾਰੀ ਨਹੀਂ ਆ ਹਰਿਆਣਾ ਚ ਨਹੀਂ ਆਇਆ ਇਹ ਬਹੁਤ ਜ਼ਿਆਦਾ ਬਤੀਦਾ ਜਿਹੜਾ ਇਹ ਨਿੰਦਨਯੋਗ ਅੱਛਾ 487 ਦੀ ਲਿਸਟ ਤਿਆਰ ਹੋ ਗਈ ਹੁਣੇ ਅਪਡੇਟਿੰਗ ਦਿੱਤੀਆਂ ਉਹਨਾਂ ਨੇ ਉਹਨਾਂ ਨੇ ਵਿਦੇਸ਼ ਮੰਤਰਾਲੇ ਨੂੰ ਭੇਜਤੀ ਕਿ 487 ਹੋਰ ਭੇਜਣੇ ਆਪਾਂ ਕੋਈ ਗੱਲ ਨਹੀਂ ਦੇਖੋ ਜੇ ਉਹਨਾਂ ਕੋ ਕੋ ਇਦਾਂ ਦਾ ਹੈਗਾ ਮੈਂ ਤਾਂ ਕਹਿੰਦਾ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਮੋਦੀ ਜੀ ਨਾਲ ਗੱਲ ਕਰ ਕਹਿੰਦਾ ਜੀ 487 ਦੀ ਲਿਸਟ ਵੀ ਭੇਜ ਦਿੱਤੀ ਸਰ ਮੈਂ ਤਾਂ ਕਹਿੰਦਾ ਕਿ ਮੋਦੀ ਜੀ ਦੇ ਵਿਦੇਸ਼ ਮੰਤਰੀ ਜੀ ਉਹਨਾਂ ਨਾਲ ਗੱਲ ਕਰਦਾ ਭੇਜਤਾ ਉਹ ਸਾਡੇ ਦੂਤਾਵਾਸ ਜਿਹੜੇ ਸਾਰੇ ਅਧਿਕਾਰੀਆਂ ਨੂੰ ਅਮਰੀਕਾ ਦੇ ਬੰਦੇ ਸੰਪਨ ਐਦਾਂ ਬੰਦੇ ਲੈ ਕੇ ਨਾ ਭੇਜਣ ਨਹੀਂ ਪਰ ਇੰਨੀ ਕੀ ਮਜਬੂਰੀ ਪੈ ਗਈ ਸੀ ਕਿ ਯੂਐਸ ਆਰਮੀ ਦਾ ਜਹਾਜ਼ ਆਂਦਾ ਇੰਡੀਅਨ 에ਅਰਲਾਈਨ ਵੀ ਜਾ ਸਕਦੀ ਸੀ ਸਾਡੇ ਕੋ ਆਪਣੀ 에어ਲਾਈਨਸ ਹੈ ਉਹਨੂੰ ਕਹਿ ਜਾਂਦਾ ਕਿ ਉਹ ਲਿਫਟ ਕਰਾ ਲੰਦੇ ਮੈਂ ਤਾਂ ਕਹਿ ਦਿਆ ਤੁਹਾਨੂੰ ਇਹ ਤਾਂ ਸੱਚ ਸੈਂਟਰ ਸਰਕਾਰ ਨੇ ਫੈਸਲਾ ਕਰਦਾ ਹੈ ਨਾ ਸੈਂਟਰ ਸਰਕਾਰ ਕਹਿੰਦੀ ਉਹਨਾਂ ਨੂੰ ਕਈ ਅਪਰਾਜ ਹਾਜ ਭੇਜ ਦਿੰਦੇ ਸਾਡੇ ਰੋਜ਼ ਉੱਥੋਂ ਡੰਨਾ ਆਉਂਦੀਆਂ ਸੰਸਾਜ ਕੋ ਤੋਂ ਐਲਏ ਤੋਂ ਆਉਂਦੀਆਂ ਨਿਊਯਾਰਕ ਤੋਂ ਆਉਂਦੀਆਂ ਸ਼ਿਕਾਗੋ ਤੋਂ ਕਿੰਨੇ ਅਮਰੀਕਾ ਦੇ ਵੱਡੇ ਸ਼ਹਿਰ ਹੈ ਜਿੱਥੋਂ ਐਵਰੀਡੇ ਫਲਾਈਟਾਂ ਆਉਂਦੀਆਂ ਜਿਹੜੇ ਡਿਪੋਰਟ ਹੋ ਕੇ ਆਏ ਉਹਨਾਂ ਨੇ ਮੁੜ ਸੇਵਾ ਕਰਵਾਵਾ ਸਰਕਾਰ ਦੀ ਨਹੀਂ ਉਹ ਲੱਕਰਾਂਗੇ ਉਹ ਵੀ ਬਲਰ ਕੱਲ ਵੀ ਉਹ ਮੁੰਡੇ ਨੂੰ ਮੈਂ ਸਾਰਾ ਕੁਝ ਪੁੱਛਿਆ ਉਹਨਾਂ ਦੀ ਕੁਆਲਿਫਿਕੇਸ਼ਨ ਕੀ ਆ ਸਾਰੀਆਂ ਚੀਜ਼ਾਂ ਦੇਖ ਕੇ ਸਾਡੀ ਕੈਬਨਟ ਦੀ ਮੀਟਿੰਗ ਆ ਉਦੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਇਸ ਮਸਲੇ ਦੇ ਉੱਤੇ ਕਿ ਆਪਾਂ ਨੂੰ ਜੂਰ ਇਹਦੇ ਬਾਰੇ ਜਿਹੜਾ ਸੋਚਣਾ ਚਾਹੀਦਾ ਸਭ ਤੋਂ ਪਹਿਲਾਂ ਵੇਖੋ ਬਾਕੀ ਚੀਜ਼ਾਂ ਤੇ ਬਾਅਦੀਆਂ ਸਭ ਤੋਂ ਪਹਿਲੀ ਗੱਲ ਇਹ ਆਂਦਾ ਕਿ ਉਹਨਾਂ ਨੂੰ ਆਪਣੇ ਗਲੇ ਲਾਉਣਾ ਸਰ ਉਹ ਆਪਣੇ ਆ ਬਗਾਨੇ ਵੀ ਹੈ ਉਹਨਾਂ ਨੂੰ ਸਾਸਤਿਕ 라ਓ ਵੀ ਤੁਸੀਂ ਸਾਡੇ ਹੋ ਤੁਸੀਂ ਉਹਨਾਂ ਨਾਲ ਮੂੰਹ ਗੈਰਕਾਨੂੰਨੀ ਜੀ ਗੈਰਕਾਨੂੰਨੀ ਜੀ ਨਵਾਂ ਹੀ ਡਰਾਮਾ ਦੇਖਿਆ ਜਿਹੜੇ ਪੈਸੇ ਠੱਗੇ ਗਏ ਨੇ ਟਰੈਵਲ ਏਜੰਟਾਂ ਵੱਲੋਂ ਉਹ ਵੀ ਰਿਕਵਰ ਕੀਤੇ ਜਾਂਦੇ ਨੇ ਨਹੀਂ ਨਹੀਂ ਬਿਲਕੁਲ ਜਿਹੜੇ ਜਿਹੜੇ ਹੋ ਸਕਦੇ ਇਹਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਦੱਸਦਾ ਕਿ ਕਈ ਬੰਦੇ ਇਸ ਕਰਕੇ ਪਹਿਲਾਂ ਵੀ ਸਾਡੇ ਕੋਲ ਕਈ ਕੇਸ ਆਏ ਜੀ ਬਹੁਤ ਸਾਰੇ ਬੰਦਿਆਂ ਦੀ ਇਹ ਅਪਰੋਚ ਹੁੰਦੀ ਹੈ ਕਿ ਸਾਨੂੰ ਸਾਡੇ ਪੈਸੇ ਮਿਲ ਜਾਣ ਕੇਸ ਨਾ ਕੇਸ ਤਾਂ ਉਹ ਇੱਕ ਕੋਸ਼ਿਸ਼ ਕਰਦੇ ਦਿੰਦੇ ਆ ਟਰੈਵਲ ਏਜੰਟਾਂ ਕੋਲ ਪਰ ਟਰੈਵਲ ਏਜੰਟ ਇਦਾਂ ਦਿੰਦੇ ਨਹੀਂ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਭ ਤੋਂ ਸਾਡੀ ਮਦਦ ਕਰ ਜਿੱਥੇ ਪੈਸਾ ਵਾਪਸ ਬਲਕਿ ਕਾਨੂੰਨ ਦਾ ਮੁੱਦਾ ਹੋਊਗਾ ਉਹ ਵੀ ਅਸੀਂ ਕਰਾਵਾਂਗੇ ਪਰ ਸਾਡੀ ਮਰਜ਼ੀ ਤੇ ਕਦ ਵੀ ਕਾਨੂੰਨੀ ਕਾਰਵਾਈ ਕਰ ਸਕੀਏ ਯੂਐਸ ਇਥੋਂ ਤੱਕਨ ਕੀ ਜਿਹੜਾ ਫਰੇਟ ਹੈ ਉਹ ਵੀ ਲੈਣ ਦੀ ਤਿਆਰੀ ਚ ਕਰ ਰਿਹਾ ਜੀ ਕਿਉਂ ਕਹਿੰਦੇ ਜੀ ਸਾਡੇ ਟੈਕਸ ਪੇਅਰ ਦੇ ਪੈਸੇ ਹੈ ਅਸੀਂ ਜਿਹੜਾ ਹੈ ਇਦਾਂ ਨਹੀਂ ਕਰਾਂਗੇ ਕਿ ਲੋਕਾਂ ਨੂੰ ਘਰ ਛੱਡਣ ਜਾਈਏ ਆਪਾਂ ਨਹੀਂ ਤਾਂ ਕਿਉਂ ਆਏ ਹੋ ਉਹਨਾਂ ਨੂੰ ਕਿੰਨੇ ਕਿਹਾ ਪਿਓ ਉਹਨਾਂ ਨੂੰ ਕਿੰਨੇ ਕਿਹਾ ਹੋ ਸਾਡੇ ਦੂਤਾਵਾਸ ਚ ਬੰਦੇ ਛੱਡ ਕੇ ਆਉਣ ਸਾਡੇ ਸਾਡੀ ਬੇਸੀ ਛੱਡ ਕੇ ਆਉਣ ਸਾਡੇ ਬਹੁਤ ਅਧਗਾਦੀ ਦੇ ਉੱਤੇ ਉਹਨਾਂ ਨੂੰ ਕਿੰਨੇ ਗਿਆ ਕਿ ਤੁਸੀਂ ਆਓ ਜੀ ਪਰ ਇਹ ਜਿਹੜਾ ਡੰਕੀ ਰੂਟ ਹੈ ਇਹਨੂੰ ਰੋਕਣ ਵਾਸਤੇ ਕੀ ਕੀਤਾ ਜਾਏਗਾ ਨਹੀਂ ਮੈਂ ਤਾਂ ਵੇਖੋ ਮੈਂ ਜਿਸ ਬੰਦੇ ਨੂੰ ਤੁਸੀਂ ਮਿਲ ਕੇ ਆਏ ਉਹਨੇ ਤੁਹਾਨੂੰ ਇਹ ਵੀ ਦੱਸਿਆ ਹੋਵੇਗਾ ਕਿ ਦੁਬਈ ਦੇ ਟਰੈਵਲ ਏਜੰਟ ਨੇ ਮੇਰੇ ਨਾਲ ਟੁੱਟ ਗਈ ਮਾਰੀ ਹੈ ਸਤਨਾਮ ਸਿੰਘ ਸਿਰ ਇੱਕ ਗੁਰਗਾ ਸੀਗਾ ਨਹੀਂ ਉਹ ਗੁਰਗਾ ਸੀਗਾ ਮੈਂ ਦੇਖੋ ਇਹੀ ਗੱਲ ਕਹਿ ਰਿਹਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਧੰਦਾ ਹੈ ਇਹ ਇੰਟਰਨੈਸ਼ਨਲ ਇਹਨਾਂ ਦਾ ਨੈਟਵਰਕ ਹੈ ਮਾਫੀਆ ਇੱਕ ਬਹੁਤ ਵੱਡਾ ਬੰਦਾ ਇੱਥੋਂ ਜਾਂਦਾ ਇੱਥੋਂ ਜਾਂਦਾ ਜਾਂਦਾ ਦੁਬਈ ਦੁਬਈ ਪਤਾ ਨਹੀਂ ਕਿੱਧਰ ਕਿੱਧਰ ਲੈ ਜਾਂਦੇ ਉਹਨੂੰ ਸਰ ਤੇ ਪੰਜਾਬ ਤੋਂ ਹੋ ਰਹੀ ਨਾ ਨਹੀਂ ਪੰਜਾਬ ਤੋਂ ਘੇ ਹੋ ਰਹੀ ਆ ਉਹਨਾਂ ਤੇ ਜੜ ਕੇ ਜਵਾਦ ਤੇ ਹਰਿਆਣਾ ਤੇ 50 ਗੱਲ ਪੰਜਾਬ ਨੂੰ ਨਾ ਕਹ ਲੈ ਕੋ ਯਾਰ 33 ਬੰਦੇ ਹਿਹਾਦੇ ਦੇ 33 ਗਵਾਦ ਦੇ ਕੱਲੇ ਪੰਜਾਬ ਚ ਕੋ ਸਾਰੇ ਸਾਰੇ ਹਿੰਦੁਸਤਾਨ ਦੀ ਸਾਂਝੀ ਸਮੱਸਿਆ ਹੈ ਉਹਨਾਂ ਦੇ ਮੰਤਰੀ ਵੀ ਨਹੀਂ ਆਏ ਇੱਥੇ ਕੋਈ ਵੀ ਨਹੀਂ ਰਿਸੀਵ ਕਰਦਾ ਨਾ ਕੋਈ ਨਹੀਂ ਬਹੁਤ ਮਾੜੀ ਗੱਲ ਕੀਤੀ ਹੋਣਾ ਚਾਹੀਦਾ ਸੀ ਉਹਨਾਂ ਸਰਵਾ ਸਾਹਿਬ ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ ਇਹ ਅਸਲ ਵਿੱਚ ਦੁਆਬਾ ਚੌਂਕ ਦੇ ਵਿੱਚ ਸੈਂਕੜੇ ਦਫ਼ਤਰ ਹੈਗੇ ਜਿਹੜੇ ਬਾਹਰਲੇ ਜ਼ਿਲ੍ਹਿਆਂ ਚੋਂ ਆ ਕੇ ਇੱਥੇ ਦਫ਼ਤਰ ਖੋਲੇ ਹੋਏ ਆ। ਹਾਂਜੀ ਹਾਂਜੀ। ਉਹ ਵੀ ਇਹ ਜਿਹੜੀ ਸਾਡੀ ਅੰਮ੍ਰਿਤਸਰ ਦੀ ਉਹ ਪੈਸੇ ਲੈ ਕੇ ਵਾਪਸ ਚਲ ਜਾਂਦੀ ਹੀ ਆ। ਨਹੀਂ ਕੋਈ ਲਾਇਸੈਂਸ ਚੈੱਕ ਕੀਤੇ। ਅਸੀਂ ਉਹ ਪਹਿਲਾਂ ਇੱਕ ਇੱਕ ਦਾ ਚੈੱਕ ਕੀਤੇ ਆ ਜਿਹਦਾ ਕੋਈ ਨਹੀਂ ਹੋਇਆ ਉਹਦਾ ਚੈੱਕ ਕਰਾਂਗੇ। ਪਰ ਮੇਰੀ ਬੇਨਤੀ ਹੈ ਕਿ ਜਿਹੜੇ ਬੰਦੇ ਆ ਠੱਗੀ ਖਾ ਲੀਦੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸਰ। ਸਰ ਜਿਹੜੇ ਲੋਕ ਸਾਡੇ ਅੱਗੇ ਨਹੀਂ ਆਉਣਗੇ ਆਪਾਂ ਕਿੱਦਾਂ ਕਾਰਵਾਈ ਕਰਾਂਗੇ? ਅੱਗੇ ਤੇ ਆਂਦੇ ਆ। ਆ ਅੱਗੇ ਦੇ ਆਂਦੇ ਕਾਰਵਾਈ ਕੋਈ ਨਹੀਂ ਹੁੰਦੀ। ਕਿਉਂ ਨਹੀਂ ਹੁੰਦੀ? ਸਾਡਾ ਕਾਰਵਾਈ ਹੋਈ ਨਹੀਂ। ਉਹ ਜਿਹੇ ਲੋਕ ਹੈਗੇ ਨੇ ਜਿਹੜੇ ਸਾਡੇ ਸਾਡੀਆਂ ਕਾਰਵਾਈਆਂ ਘਟਾ ਲਈ ਗਈ। ਸਾਰੇ ਇਹ ਕੇਸਟਾ ਹੋ ਗਈ। ਮੰਤਰੀ ਸਾਹਿਬ ਇਹ ਇੱਕ ਬੰਦਾ ਵਾਅਦਾ ਕਰੀ ਜਾ ਰਿਹਾ ਹੋ ਗਿਆ। ਨਹੀਂ ਜੀ ਉਹ ਤੇ ਵੀ ਅਖਦਾ ਵੀ ਕਹਿੰਦਾ ਸੀ 5 ਲੱਖ ਪੁਲਿਸ ਨੂੰ ਦਵਾਂਗਾ ਮੈਂ ਕਾਰਵਾਈ ਕੋਈ ਨਹੀਂਗਾ ਹੋਈ। ਸਾਡੀ ਵੀ ਦੇਖੋ ਇਹਦੇ ਤੋਂ ਪਹਿਲਾਂ ਸਾਡੇ ਐਨਆਰਆਈ ਡਿਪਾਰਟਮੈਂਟ ਨੇ ਸੈਂਕੜੇ ਕੇਸ ਜਿਹੜੇ ਦੰਦ ਕੀਤੇ ਟਰੈਵਲ ਏਜੰਸੀਆਂ ਬੰਦ ਕਰਾਈਆਂ ਜਿੱਥੇ ਵੀ ਸਾਨੂੰ ਪਤਾ ਲੱਗਦਾ ਕਿ ਇਹ ਗੌਂਗ ਹੈ ਜਾਂ ਲੋਕ ਆ ਕੇ ਸ਼ਿਕਾਇਤ ਕਰਦੇ ਨੇ। ਸਮ ਦੇ ਕਿ ਉਹ ਬੈਂਕ ਕੋਲ ਇਸ ਤਰ੍ਹਾਂ ਮਗਾਉਗੇ ਕਿੰਨੇ ਦਫ਼ਤਰ ਦੁਆਬਾ ਚੋਂ ਚਾ ਕਿੰਨੇ ਦੇ ਬਿਲਕੁਲ ਬਿਲਕੁਲ ਮਗਾਉਗੇ ਮਗਾਈ ਆ ਡੀ ਸਾਹਿਬ ਨੂੰ ਕਿਹਾ ਕਿ ਸਾਰਿਆਂ ਨੂੰ ਚੈੱਕ ਕਰੀਏ ਇਹਨਾਂ ਦੇ ਸਾਰਿਆਂ ਦੇ ਪੇਪਰ ਲਓ ਕਿੱਥੇ ਕਿੱਥੇ ਕੱਲੇ ਇੱਥੇ ਦੀ ਜਨਰਲ ਚ ਦੇਖੋ ਤੁਸੀਂ ਲੁਧਿਆਣੇ ਚ ਮੋਗਾ ਜਗਰਾਉਂ ਸਾਡੇ ਜ਼ਿਲ੍ਹੇ ਚ ਆ ਗਏ ਇੱਥੇ ਦਫ਼ਤਰ ਖੁੱਲੇ ਹੋਏ ਆ ਇਹ ਤੋਂ ਠੱਗੀ ਮਾਰ ਕੇ ਭੱਜ ਜਾਂਦੇ ਭਾਈ ਲੱਭਦੇ ਨਹੀਂ ਕਿਸੇ ਨੂੰ ਠੱਗੀ ਦੀ ਮਾਰ ਮਾਰ ਦਾਂਗੇ ਜੀ ਤੁਸੀਂ ਤੁਸੀਂ ਠਾਤਾ ਤੋ ਦੇਖ ਲਓ ਠੰਡੇ ਬਸੇ ਚ ਪਾਜੇ ਜੀ ਹੁਣ ਤਾਂ ਚਲੋ ਮਾਮਲਾ ਭੱਖਿਆ ਹੋਇਆ ਹੈ ਬਾਅਦ ਵਿੱਚ ਠੰਡੇ ਬਸੇ ਚ ਪਾਜੇ ਮਾਮਲਾ ਜਿਹੜਾ ਮ ਆਪਣੇ ਵਾਲਾ ਬਸਤਾ ਗਰਮੀ ਦਿੰਦਾ ਕਦੀ ਠੰਡਾ ਬਸਤਾ ਦਿੰਦਾ ਆਪਣਾ ਹਾਂ ਇਹ ਠੀਕ ਹੈ ਟਾਈਮ ਲੱਗ ਜਾਂਦਾ ਪਰ ਬਸ ਮੈਂ ਜਿਹੜੀ ਚੀਜ਼ ਨੂੰ ਹੱਥ ਪਾ ਲੈਣਾ ਜਿਹੜੀ ਚੀਜ਼ ਸੀਐਮ ਸਾਹਿਬ ਕਹਿੰਦਿਆ ਕਰਨੀ ਆ ਮੇਰੇ ਸਾਧ ਆਪਣਾ ਇੱਕ ਢੰਗ ਹੈ ਬਸ ਵੇਲਾ ਆ ਗਿਆ ਤੁਸੀਂ ਦੇਖ ਹੀ ਜਾਓਗੇ ਅੱਗੇ ਕੀ ਹੋਣਾ ਲੇਨ ਬਣੂਗੀ ਮੰਤਰੀ ਸਾਹਿਬ ਨੇ ਹਾਂ ਹਾਂ ਬਣੂਗੀ ਬਣੂਗੀ ਉਹਨਾਂ ਨੇ ਕਿਹਾ ਕਿ ਵਿਦੇਸ਼ ਜਾਣਦੇ ਆਖਿਰ ਸਾਨੂੰ ਚਾਹਤ ਇਸ ਲਈ ਹੁੰਦੀ ਕਿਉਂਕਿ ਪੰਜਾਬ ਵਿੱਚ ਰੋਜ਼ਗਾਰ ਦੇ ਮੌਕੇ ਨਹੀਂ ਮਿਲਦੇ ਬੇਰੁਜ਼ਗਾਰ ਫਿਰ ਰਹੇ ਨੇ ਤੇ ਫਿਰ ਇਹਨਾਂ ਬਾਰੇ ਕੀ ਸੋਚਦੇ ਨਹੀਂ ਨਹੀਂ ਦੇਖੋ ਮੈਂ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਜਿਹੜੇ ਬੰਦਿਆਂ ਦੇ ਇਹ ਦਿਮਾਗ 'ਚ ਗੱਲ ਹੈ ਅੱਜ ਵੀ ਸਵੇਰੇ ਬੀਬੀਸੀ ਵਾਲੇ ਆਏ ਤੇ ਮੈਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਤਾਂ ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਤੁਸੀਂ ਤਾਂ ਕਿਸੇ ਵੀ ਗੱਸ ਏਦਾਂ ਕਰ ਸਕਦੇ ਹੋ ਬੰਗਲਾਦੇਸ਼ ਚ ਜਾ ਕੇ ਤਰੱਕੀ ਸਾਡ ਬੰਦਾ ਇੰਡੀਆ 'ਚ ਵੀ ਰਹਿ ਕੇ ਮਿਹਨਤ ਕਰਕੇ ਬਹੁਤ ਟੌਪ ਦੀ ਕਰ ਸਕਦੇ ਬਹੁਤ ਲੋਕ ਨੇ ਜਿਨ੍ਹਾਂ ਨੇ ਤਰੱਕੀ ਕੀਤੀ ਤੁਸੀਂ ਦੇਖਿਆ ਪਿੰਡਾਂ ਦੇ ਅੰਡਿਆਂ ਦੇ ਉੱਤੇ ਕਿੰਨੀਆਂ ਦੁਕਾਨਾਂ ਮੁੰਡਿਆਂ ਨੇ ਖੁਦ ਖੋਲੀਆਂ ਛੋਟੀਆਂ ਛੋਟੀਆਂ ਅੱਜ ਨਾ 50 ਲੱਖ 60 ਲੱਖ ਦੇ ਕੇ ਜਾਂਦੇ ਆ ਇਹ ਤਾਂ ਸਾਲ 20-25 ਲੱਖ ਰੁਪਇਆ ਤੁਹਾਡੇ ਕੋ ਹੋਵੇ ਤੁਹਾਡੀ ਰੋਟੀ ਲੋ ਜੀ ਕਾਲੀਤ ਵਧੀਆ ਇੱਕ ਤੁਸੀਂ ਕੰਮ ਕਰ ਸਕਦੇ ਮੰਤਰੀ ਸਾਹਿਬ ਜਿਸ ਤਰ੍ਹਾਂ ਕੁਝ ਪਾਰਟੀਆਂ ਹਾਲਾਂਕਿ ਸਿੱਧੇ ਤੌਰ ਤੇ ਸਿਮਰਨਜੀਤ ਸਿੰਘ ਮਾਨ ਦਾ ਵੀ ਨਾਂ ਲਿਆ ਜਾਂਦਾ ਕਿ ਪੋਲਿਟਿਕਲ ਸਾਈਕਲ ਲਈ ਟਿੱਕੀਆਂ ਦੇ ਦਿੱਤੀਆਂ ਜਾਂਦੀਆਂ ਉਹਨਾਂ ਦੀ ਕਿੰਨੀ ਕੁ ਭੂਮਿਕਾ ਤੁਸੀਂ ਸਮਝ ਦਿਓਗੇ ਨਹੀਂ ਦੱਸੋ ਤਾਂ ਗਲਤ ਹੈ ਮੈਂ ਮੈਂ ਤੇ ਸਲ ਵੇਖੋ ਮੈਂ ਇਸ ਗੱਲ ਤੇ ਬੜਾ ਸਖਤ ਖਲਾਅ ਪਿਆ ਵੀ ਤੁਸੀਂ ਗੈਰ ਕਾਨੂੰਨੀ ਟੰਗਾਂ ਦਾ ਬਾਦ ਜਾਓ ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਪੜਾਓ ਆਪਣੇ ਬੱਚਿਆਂ ਨੂੰ ਪੜਾਓ ساری ਦੁਨੀਆ ਦੇ ਦਰਵਾਜ਼ੇ ਖੁੱਲ੍ਹਿਆ ਜਿਹਦੇ ਕੋਲ ਲਾਇਕਤਾ ਉਹ ਤੇ 2 ਮਿੰਟ ਵੀ ਲਾਉਂਦਾ ਸਰ ਆਪਾਂ ਇਹ ਕੰਮ ਕਿਉਂ ਕਹਿੰਦੇ ਆ ਉਹਨਾਂ ਨੂੰ ਕਿ ਤੁਹਾਨੂੰ ਪੋਲੀਟੀਕਲ ਸੈਰਨ ਲਈ ਸਾਡੇ ਕੋਲ ਚਿੱਠੀਆਂ ਲਾਓ ਜੀ ਆ ਲਓ ਵਾਏ ਆਪਾਂ ਕਿਉਂ ਦੀ ਕਹਿੰਦੇ ਆ ਕਿ ਆਪਣਾ ਟੈਂਪੂਟਰ ਹੱਥੇ ਚ ਪੜੋ ਪੜੋ ਆਪਣਾ ਟੈਸਟ ਦਿਓ ਟੈਸਟ ਦੇ ਕੇ ਜਾਓ ਸਾਰੀ ਦੁਨੀਆ ਦੇ ਦਵਾਜੇ ਖੁੱਲੇ ਇਸ ਕਰਕੇ ਮੈਂ ਜਿਹੜਾ ਵੀ ਬੰਦਾ ਇਦਾਂ ਦਾ ਕੰਮ ਕਰਦਾ ਮੈਂ ਉਹਦੇ ਖਿਲਾਫ ਤੁਹਾਨੂੰ ਅੱਜ ਮਤਲਬ ਪੇਰੀਕਰ ਸੈਰਨ ਦਾ ਕਾਰੋਬਾਰ ਕੁਝ ਰਾਜਨੀਤਿਕ ਪਾਰਟੀਆਂ ਦੇ ਲੋਕ ਖੁੱਲੀ ਬੈਠੇ ਉਹਨਾਂ ਨੂੰ ਕੀ ਸੁਣਿਆ ਉਹਨਾਂ ਨੂੰ ਵੀ ਸਦਾ ਗੈਰਸਾ ਤਸ ਕਰੋ ਪੰਜਾਬ ਤੇ ਇਦਾਂ ਦਾ ਕੰਮ ਜਿਹੜਾ ਆਪਣਾ ਬੰਦ ਕਰੋ ਇਹ ਇਹ ਜਿਹੜਾ ਤੁਸੀਂ ਕੰਮ ਕਰਦੇ ਹੋ ਉਹਨਾਂ ਦੇ ਇਸ ਕੰਮ ਨਾਲ ਜਿਹੜਾ ਉਹ ਟਰੈਵਲ ਡੈਂਟਾ ਨੂੰ ਬੜੀ ਵੱਡੀ ਹਲਾਸ਼ੇ ਨਹੀਂ ਮਿਲਦੀ ਆ ਉਹ ਕਹਿ ਦਿੰਦੇ ਆ ਤੁਹਾਨੂੰ ਉੱਥੋਂ ਚਿੱਠੀ ਲੈ ਦਾਂਗੇ ਜਿਹਾ ਕਹਾਂ ਮੈਨੂੰ ਪਤਾ ਕੀ ਕਰਦੇ ਲੋਕ ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਸਭ ਤੁਸੀਂ ਇੱਕ ਇੱਕ ਕੰਮ ਬੰਦ ਕਰੋ ਪੰਜਾਬ ਦਾ ਰਜਟ ਟੌੜੇ ਜੀ ਲੋਕ ਆਪਣੀ ਜੇਬ ਚ ਪਾ ਗਏ ਆ ਜਮੀਂ ਅੱਤੇ ਅੱਤੇ ਤਰਚਾ ਹੋ ਰਹੀ ਹੈ ਹਾਂ ਜੀ ਮੈਂ ਕਹ ਪੰਜਾਬ ਦਾ ਲੱਖਾਂ ਕਰੋੜਾ ਰੁਪਏ ਚਿੱਠੀ ਦੇਸ ਦੇ ਬਾਣੇ ਆਪਣੀ ਜੇਬ ਚ ਪਾ ਚੁੱਕੇ ਚਲੋ ਛੱਡੋ ਆਪਾਂ ਦੇ ਦੂਜਿਆਂ ਦੇ ਦਵਾ ਦੇ ਹੀ ਗਏ ਕੱਲ ਦਿੱਲੀ ਦਾ ਰਜਟ ਆ ਰਿਹਾ ਜੀ ਕੱਲ ਬਹੁਤਾ ਦੇਦੀ ਕੁਝ ਕਹਿਣਾ ਆਪਾਂ ਇਕੱਠੇ ਲੱਡੂ ਖਾਵਾਂਗੇ ਸਾਦਿਆ ਦਾ ਅੰਮ੍ਰਿਤਸਰ ਦਾ মিডিਆ ਅਕੈਡਮੀਆ ਦਾ ਸਭ ਦਾ ਬਹੁਤ ਧੰਨਵਾਦ ਤੁਸੀਂ ਟਾਈਮ ਕੱਢ ਕੇ ਆਇਓ ਮੈਂ ਤੁਹਾਡੇ ਨਾਲ ਜਿਹੜਾ ਪਿਛਲੇ 2-3 ਦਿਨ ਤੋਂ ਦੇਸ਼ ਵਿਦੇਸ਼ ਦੇ ਵਿੱਚ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਹਰ ਪਾਸੇ ਜਿਹੜਾ ਮੁੱਦਾ ਜੋ ਕਿਸ ਅਮਰੀਕਾ ਨੇ ਉੱਥੋਂ ਦੀ ਸਰਕਾਰ ਨੇ ਸਾਡੇ ਭਾਰਤੀਆਂ ਦੇ ਨਾਲ ਜਿਹੜੇ ਅਮਰੀਕਾ ਚ ਗਏ ਸੀਗੇ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਦੇ ਖਿਲਾਫ ਜਿਹੜਾ ਜੋ ਕੁਝ ਕੀਤਾ ਕਿਉਂਕਿ ਮੇਰਾ ਮੰਦਨਾ ਕੇ ਵਕਤ ਆ ਗਿਆ ਮੈਂ ਕੱਲ ਵੀ ਕੇਂਦਰ ਸਰਕਾਰ ਨੂੰ ਕਿਹਾ ਸੀਗਾ ਅੱਜ ਵੀ ਮੈਂ ਦੁਬਾਰਾ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਮਾਫੀਆ ਮੇਰਾ ਸ਼ਬਦ ਫੇਰ ਸੁਣਿਓ ਮਨੁੱਖੀ ਤਸਕਰੀ ਦਾ ਜਿਹੜਾ ਮਾਫੀਆ ਹੈ ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਤੇ ਬਹੁਤ ਲੰਬੀਆਂ ਨੇ ਇਹ ਪੰਜਾਬ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ ਹਰਿਆਣੇ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ ਗਜਰਾਤ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ ਦਿੱਲੀ ਬੰਬੇ ਮਦਰਾਸ ਕਲਕੱਤਾ ਨਿਊਯਾਰਕ ਸੈਲਫਸਿਸਕੋ ਵੈਨਕੂਵਰ ਟ੍ਰਾਂਟੋ ਦੁਬਈ ਖਾਸ ਤੌਰ ਤੇ ਦੁਬਈ ਲੰਡਨ ਬਹੁਤ ਇੱਕ ਵੱਡਾ ਮਾਫੀਆ ਜਿਹੜਾ ਆਪਾਂ ਨੂੰ ਕਿਤੇ ਦਿਸ ਨਹੀਂ ਰਿਹਾ ਕਦੋਂ ਬਹੁਤ ਬਹੁਤ ਜ਼ਿਆਦਾ ਲੋਕਾਂ ਨੂੰ ਮਤਲਬ ਜਿਹੜਾ ਲੋਕਾਂ ਦੇ ਨਾਲ ਫਰਾਡ ਕਰਦੇ ਆ ਮੈਂ ਮੈਂ ਕਹਿ ਸੀਗਾ ਕਿ ਜਿਹੜੇ ਬੰਦੇ ਵਾਪਸ ਆਏ ਅਪਰਾਧੀ ਨਹੀਂਗੇ ਇਹ ਅਪਰਾਧ ਦਾ ਸ਼ਿਕਾਰ ਹੋਇਆ ਉਹਦੇ ਨਾਲ ਫਰਾਡ ਕੀਤਾ ਗਿਆ ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਤੈਅ ਕੀਤਾ ਕਿ ਜਿਹੜਾ ਵੀ ਜਿਹੜਾ ਵੀ ਪੰਜਾਬ ਦੇ ਅੰਦਰ ਟਰੈਵਲ ਏਜੰਟ ਜਾਂ ਇਮੀਗ੍ਰੇਸ਼ਨ ਜਿਹੜੇ ਕੰਪਨੀਆਂ ਬਣਾ ਕੇ ਬੈਠੇ ਆ ਜਿਹੜੇ ਵੀ ਮਨੁੱਖੀ ਤਸਕਰੀ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਉਹਦਾ ਪਹਿਲਾ ਜਿਹੜਾ ਕੱਲ ਮੈਂ ਸਲੇਮਪੁਰਾ ਪਿੰਡ ਆ ਜਨਾਲੇ ਦੇ ਲਾਗੇ ਉੱਥੋਂ ਦਾ ਇੱਕ ਬੰਦਾ ਮੁੰਡਾ ਉਨੇ ਦੱਸਿਆ ਕਿ ਕਿੱਦਾਂ ਕੋਈ ਟ੍ਰੈਵਲ ਏਜੰਟ ਨੇ 60 ਲੱਖ ਰੁਪਇਆ ਲਿਆ ਔਰ ਕਿੱਦਾਂ ਉਹਨੂੰ ਕਿਹਾ ਗਿਆ ਕਿ ਬਰਾਜ਼ੀਲ ਜਾ ਕੇ ਉਹਨੂੰ ਲੀਗਲ ਜਿਹੜਾ ਉਹਦਾ ਵੀਜ਼ਾ ਜਿਹੜਾ ਲੀਗਲ ਵੀਜ਼ਾ ਹੋਊਗਾ ਉਹਨੂੰ ਕਿਸੇ ਗੱਲ ਤੋਂ ਡੰਦੀ ਲੋੜ ਦੀ ਔਰ ਬਰਾਜ਼ੀਲ ਤੋਂ ਉਹਨੂੰ ਜਿੱਦਾਂ ਉਹਨਾਂ ਨੇ ਖੜਿਆ ਜਿੱਦਾਂ ਮਕਸੀਕੋ ਦੇ ਥ्रू ਇਸ ਮਾਫੀਆ ਦੇ ਉਹਨਾਂ ਨੂੰ ਖੜਿਆ ਬਚਾ ਦੇਨੂੰ ਔਰ ਡੇਡ ਇਕਟਰ ਜਬੀਰ ਸੀਗੀ ਰਿਸ਼ਤੇਦਾਰਾਂ ਕੋ ਪੈਸੇ ਇਕੱਠੇ ਕਰਕੇ ਉਹ ਬੰਦਾ ਦਲੇਸ਼ ਸਿੰਘ ਜਿਹੜਾ ਗਿਆ ਉਦੋਂ ਵਾਪਸ ਰਿਵੋਟ ਹੋ ਗਿਆ ਆ ਗਿਆ ਸੋ ਜਦੋਂ ਉਹਨੇ ਆਪਣੀ ਕਹਾਣੀ ਦੱਸੀ ਮੈਂ ਪੁਲਿਸ ਅਫਸਰ ਨਾਲ ਖੜੇ ਸੀਗੇ ਡੀਐਸਪੀ ਇਨਸਪੈਕਟਰ ਵਗੈਰਾ ਮੈਂ ਨਾਲ ਲੈ ਕੇ ਗਿਆ ਸੀਗਾ ਜਦੋਂ ਉਹਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਮੈਂ ਉਸੇ ਵੇਲੇ ਪੁਲਿਸ ਨੂੰ ਜਿਹੜਾ ਉਹ ਹੁਕਮ ਕੀਤਾ ਕਿ ਇਸ ਬੰਦੇ ਦੇ ਖਿਲਾਫ ਜਿਹੜਾ ਪੱਤਾ ਦਰਜ ਕਰੋ ਇਸ ਬੰਦੇ ਦੇ ਦਫਤਰ ਸੀਲ ਕਰੋ ਇਸ ਬੰਦੇ ਨੂੰ ਗ੍ਰਿਫਤਾਰ ਕਰੋ ਜਿਹੜਾ 60 ਲੱਖ ਰੁਪਈਆ ਡੇਢ ਕਿਲੇ ਦੇ ਮਾਲਕ ਕੋਲੋਂ ਝੂਠ ਬਾਲ ਕੇ ਕਿੱਦਾਂ ਉਹਨੇ ਲਿਆ ਉਹ ਪਰਿਵਾਰ ਨੇ ਕੱਲ ਦੱਸਿਆ ਕਿ ਜਦੋਂ ਬੜਾ ਟੀਲ ਵੀ ਪਹੁੰਚ ਗਿਆ ਉਦੋਂ ਉਹਨਾਂ ਨੇ ਕਿਹਾ ਜੀ ਅੱਗੇ ਤਾਂ ਗੱਲ ਬਣੂ ਜੇ 15 ਲੱਖ ਰੁਪਈਆ ਉਹ ਦੋਗੇ ਫਿਰ ਉਹਦੀ ਭੈਣ ਨੇ ਜ਼ਮੀਨ ਲੈਨੇ ਪਾ ਕੇ ਫੇਰ ਵੇਚ ਜਾ ਸੋ ਬਹੁਤ ਤੇਜ਼ੀ ਦੇ ਨਾਲ ਅਸੀਂ ਵੱਲੇ ਜਿਹੜਾ ਸਾਡੀ ਪੁਲਿਸ ਦੀ ਟੀਮ ਨੇ ਕੰਮ ਕੀਤਾ ਉਹ ਦਸੀ ਐਫ ਆਈ ਆਰ ਜਿਹੜੀ ਹੈ ਇਹ 0012 12 ਐਫ ਆਈ ਆਰ ਜਿਹੜੀ ਹੈ ਇਹ ਪਿੰਡੀ ਸਈਦਾ ਥਾਣੇ ਦੇ ਵਿੱਚ ਕਿਉਂਕਿ ਉਹਦਾ ਪਿੰਡ ਕੋਟਲੀ ਖੈਦਾ ਜਿਹੜਾ ਟਰੈਵਲ ਏਜੰਟ ਦਾ ਉੱਥੇ ਪੈਂਦਾ ਸੀਗਾ ਸਤਨਾਮ ਸਿੰਘ ਇਹ ਟਰੈਵਲ ਏਜੰਟ ਦਾ ਨਾਮ ਹੈ ਉੱਤੇ ਪਛਾਦ ਦਰਜ ਕੀਤਾ ਤੇ ਜਲਦੀ ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਮਯਾਬ ਹੋਵਾਂਗੇ ਉਹਦਾ ਉਹਦਾ ਜਿਹੜਾ ਦਫਤਰ ਸੀਗਾ ਉਸ ਅੱਜ ਮੈਂ ਪੁਲਿਸ ਨੂੰ ਕਹਿ ਕੇ ਜਿਹੜਾ ਸੀਲ ਕਰਾਤਾ ਪੁਲਿਸ ਭੇਜ ਕੇ ਕੇ ਇਹਦਾ ਦਫਤਰ ਵੀ ਸੀਲ ਕਰੋ ਇਹਦਾ ਸਾਰਾ ਜਿਹੜਾ ਕੰਪਿਊਟਰ ਵਗੈਰਾ ਉਹ ਚੈੱਕ ਕਰੋ ਹੋਰ ਕਿੰਨੇ ਕਿੰਨੇ ਲੋਕਾਂ ਨਾਲ ਇਹਨੇ ਠੱਗੀ ਮਾਰੀ ਆ ਉਹ ਤੂੰ ਹੀ ਹਰਾਨ ਹੋ ਕੇ ਕਿ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਉਹਨੂੰ ਪਤਾ ਲੱਗਾ ਕਿ ਆ ਗਿਆ ਤੇ ਉਹ ਬੰਦੇ ਦੇ ਉਲਟ ਦਾਬੇ ਮਾਰਨੇ ਸ਼ੁਰੂ ਕੀਤੇ ਕਿ ਤੁਸੀਂ ਜੇ ਕਿਸੇ ਕੋ ਨਾਂ ਲਓਗੇ ਕਿ ਇਹਨੂੰ ਦੱਸੋਗੇ ਤੇ ਮੈਂ ਤੁਹਾਡੇ ਖਿਲਾਫ ਹੋਰ ਕਾਰਵਾਈ ਕਰੂੰਗਾ ਸੋ ਮੈਂ ਪੰਜਾਬ ਦੇ ਵਿੱਚ ਜਿਹੜੇ ਲੋਕ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਲੱਗੇ ਆ ਉਹਨਾਂ ਨੂੰ ਤੁਹਾਡੇ ਥ्रू ਇਹ ਦੱਸਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਗੈਰ ਕਾਨੂੰਨੀ ਜਿਹੜੀ ਮਨੁੱਖੀ ਤਸਕਰੀ ਨਹੀਂ ਕਰ ਦਊਗੀ ਪਾਵੇ ਜੋ ਮਰਜ਼ੀ ਹੋ ਜੇ ਜਿਹੜੇ ਬੰਦੇ ਆਏ ਐ ਇਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਲਿਖ ਕੇ ਦੇਣ ਕਿ ਉਹਨਾਂ ਕੋਲ ਪੈਸੇ ਕਿੱ데 ਲੈ ਉਹਦੋਂ ਕੁਝ ਟਰੈਵਲ এজ ਦੇ ਕੁਝ ਬੰਦਿਆਂ ਨੇ ਦੱਸਿਆ ਕਿ ਦੁਬਈ ਦੇ ਟਰੈਵਲ ਏਜੰਸੀਗੇ ਜਿਨ੍ਹਾਂ ਨੂੰ ਪੈਸੇ ਦਿੱਤੇ ਆ ਦੁਬਈ ਤੇ ਮੈਂ ਕਾਰਵਾਈ ਕਰਦੇ ਅਸਮਤ ਹੋਊਂਗਾ ਇਹ ਤਾਂ ਮੈਂ ਆਪਣੇ ਐਡਵੋਕੇਟ ਜਦਾਂ ਨੂੰ ਪੁੱਛ ਕੇ ਕਿ ਆਪਾਂ ਉੱਥੇ ਕੁਝ ਕਰ ਸਕਦੇ ਕਿ ਨਹੀਂ ਕਰ ਸਕਦੇ ਪਰ ਪੰਜਾਬ 'ਚ ਜਿਹੜਾ ਬੰਦਾ ਇਸ ਮੱਲ ਮਨੁੱਖੀ ਤਸਕਰੀ ਵਾਲੇ ਮਾਫੀਆ ਦਾ ਹਿੱਸਾ ਹੋਊਗਾ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗਾ ਕੋਈ ਵੀ ਟਰੈਵਲ ਏਜੰਟ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ ਭਾਵੇਂ ਜੋ ਮਰਜ਼ੀ ਹੋ ਜਾਏ ਅਸੀਂ ਹਰ ਇੱਕ ਦੇ ਖਿਲਾਫ ਕਾਰਵਾਈ ਕਰਾਂਗੇ ਉਹਦੇ ਸਾਰੇ ਹੀ ਲੋਕ ਭੋਰੇ ਪਾਲੇ ਤੁਸੀਂ ਦੱਸੋ ਕਿ ਕੋ 50 ਲੱਖ ਕੋ 60 ਲੱਖ ਹਰਿਆਣੇ ਵਾਲੇ ਮੁੰਡੇ ਦੱਸ ਰਹੇ ਸੀਗੇ ਕਿ ਉਹਨਾਂ ਕੋ ਦੋ ਬੰਦਿਆਂ ਕੋ 2 ਕਰੋੜ ਰੁਪਈਆ ਲੈ ਗਏ ਬਸ ਤੁਸੀਂ ਦੇਖੋ ਕਿੱਥੇ ਕਿੰਨੀ ਕਿੰਨੀ ਬੋਲੀ ਜਿਹੜੀ ਆ ਉਹਨਾਂ ਦੇ ਲਾਕੇ ਤੇ ਬੰਦਿਆਂ ਨੂੰ ਜਿਹੜਾ ਫਰਾਰ ਕੀਤਾ ਜੇ ਮੈਨੂੰ ਪਤਾ ਲੱਗਾ ਅੱਜ ਹੀ ਕਿ ਅਗਲੇ ਦਿਨਾਂ ਦੇ ਵਿੱਚ ਹੋਰ ਭਾਵਤੀ ਵੀ ਜਿਹੜੇ ਵਾਪਸ ਆ ਰਹੇ ਆ ਸੋ ਜਿਹੜਾ ਵੀ ਵਾਪਸ ਆਊਗਾ ਜਿਹੜਾ ਵੀ ਸਾਡੇ ਨਾਲ ਸੰਪਰਕ ਕਰਕੇ ਐਨਆਰਆਈ ਡਿਪਾਰਟਮੈਂਟ ਦੇ ਨਾਲ ਸੰਪਰਕ ਕਰਕੇ ਸਾਨੂੰ ਲਿਖਤੀ ਦਊਗਾ ਐਫੀਡੇਵਟ ਦਊਗਾ ਕਿ ਮੇਰੇ ਕੋ ਐਸ ਬੰਦੇ ਨੇ ਆਹ ਜਿਹੜਾ ਫਰਾਰ ਕੀਤਾ ਮੇਰੇ ਨਾਲ ਮਰਨਾ ਧੋਖਾ ਕੀਤਾ ਮੈਨੂੰ ਬੱਲਾ ਜਿਹੜਾ ਇਹਨਾਂ ਨੇ ਮੇਰੇ ਕੋਲ ਪੈਸੇ ਲਏ ਅਸੀਂ ਉਸ ਬੰਦੇ ਦੇ ਖਿਲਾਫ ਉਸ ਟਰੈਵਲ ਏਜੰਟ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਔਰ ਕਿਸੇ ਨੂਵੀਂ ਪੰਜਾਬ ਦੀ ਤਫ਼ਤੀ ਤੇ ਮਨੁੱਖੀ ਤਸਕਰੀ ਜਿਹੜੀ ਆ ਗੈਰਕਾਨੂੰਨੀ ਮਨੁੱਖੀ ਤਸਕਰੀ ਉਹ ਨਹੀਂ ਕਰਦਿਆਂਗੇ ਇਸ ਕਰਕੇ ਮੈਂ ਤੁਹਾਨੂੰ ਸੱਦਿਆ ਸੀਗਾ ਕਿ ਪਹਿਲੇ ਹੀ ਟਾਈਮ ਦੇ ਉੱਤੇ ਕਿਉਂਕਿ ਸੀਐਮ ਸਾਹਿਬ ਕਹਿੰਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਤਾਂ ਜਦੋਂ ਪਤਾ ਲੱਗਾ ਅਸੀਂ ਆਪਣੀ ਕਾਰਵਾਈ ਉਸੇ ਲਈ ਰਬਤੀ ਹੈ ਹੋਰ ਵੀ ਜਿਹੜਾ ਜਿੰਦਾ ਪਤਾ ਲੱਗੂਗਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਕਾਰਵਾਈ ਕਰਾਂਗੇ ਪਰ ਜਿਹੜੇ ਲੋਕ ਇਸ ਇਸ਼ੂ ਦੇ ਉੱਤੇ ਪੋਲਟਿਕਸ ਕਰ ਰਹੇ ਉਹਨਾਂ ਦੇ ਬਿਆਨ ਪੜ੍ਹ ਕੇ ਭਾਰਤ ਦੇ ਵਿਦੇਸ਼ ਮੰਤਰੀ ਦਾ ਬਿਆਨ ਪੜ੍ਹ ਕੇ ਉਹ ਹਿਜਾਣੇ ਦੇ ਇੱਕ ਮੰਤਰੀ ਦਾ ਬਿਆਨ ਪੜ੍ਹ ਕੇ ਅੱਜ ਮੇਰਾ ਮਨ ਬਹੁਤ ਦੁਖੀ ਹੋਇਆ ਕਿ ਜਦ ਇਹ ਲੋਕ ਜਿਹੜੇ ਇੰਦੀਆ ਤਾੜਾ ਮਾਰਦੇ ਆ ਦੇਸ਼ ਭਗਤੀ ਦੀ ਆ ਜਿਹੜੇ ਇੰਨਾ ਕਹਿੰਦੇ ਆ ਕਿ ਸਾਡੇ ਅੰਦਰ ਦੇਸ਼ ਭਗਤੀ ਕੁੱਟ-ਕੁੱਟ ਕੇ ਭਰੀ ਆ ਉਹ ਬੰਦੇ ਕਹਿੰਦੇ ਆ ਜੀ ਕਿ ਇਹ ਅਮਰੀਕਾ ਦੇ ਲਾਅ ਅਨਸਾਰ ਹੀ ਹੋਇਆ ਪਰ ਉਹਨਾਂ ਭੋਲਿਆਂ ਨੂੰ ਇਹ ਨਹੀਂ ਪਤਾ ਕਿ ਅਮਰੀਕਾ ਦਾ ਲਾਅ ਸਾਰਾ ਅਮਰੀਕਾ 'ਚ ਹੀ ਲਾਗੂ ਹੁੰਦਾ ਅਮਰੀਕਾ ਨੂੰ ਕਿੰਨੇ ਇਖਤਿਆਰ ਦਿੱਤਾ ਕਿ ਤੁਸੀਂ ਇੰਡੀਆ ਦੀ ਧਰਤੀ ਦੇ ਉੱਤੇ ਸਾਡੇ ਬੰਦਿਆਂ ਨੂੰ ਸਰ ਮਤਲਬ ਜਿਹੜਾ ਹੱਥ ਗੜੀਆਂ ਤੇ ਜ਼ੰਜੀਰਾ ਲੈ ਕੇ ਆਓ ਇਹ ਕਿਤੇ ਕੋਈ ਕੋਈ ਸਾਡਾ ਕਾਨੂੰਨ ਕਿਤੇ ਵੀ ਜਿਹੜਾ ਉਹ ਕਿਸੇ ਵੀ ਦੇਸ਼ ਨੂੰ ਦੂਜੇ ਦੇਸ਼ ਨੂੰ ਅਲਾਉ ਨਹੀਂ ਕਰਦਾ ਕਿ ਸਾਡੇ ਨਾਗਰਿਕ ਜਿਹੜੇ ਆ ਸਾਡੇ ਭਾਰਤੀਆਂ ਦੇ ਨਾਲ ਇਦਾਂ ਬਲ ਜਿਹੜਾ ਕੀਤਾ ਜਾਵੇ ਔਰ ਅੱਗੇ ਤੋਂ ਵੀ ਮੈਂ ਅੱਜ ਫੇਰ ਕਹੂੰਗਾ ਪ੍ਰਧਾਨ ਮੰਤਰੀ ਮੋਦੀ ਜੀ ਤੁੰ ਤੇ ਪ੍ਰਧਾਨ ਮੰਤਰੀ ਜੀ ਤੁਸੀਂ ਵਾਰ-ਵਾਰ ਇਹ ਕਹਿੰਦੇ ਰਹੋ ਕਿ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਮੇਰੇ ਮਿੱਤਰ ਨੇ ਮੇਰੇ ਦੋਸਤ ਨੇ ਤੇ ਸਰ ਅੱਗੇ ਤੋਂ ਇਦਾਂ ਦੀ ਗੱਲ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ ਔਰ ਜਦੋਂ ਤੁਸੀਂ ਪਤਾ ਲੱਗਾ ਕਿ ਅਮਰੀਕਾ ਜਾ ਰਹੇ ਨੇ ਜੇ ਤੁਸੀਂ ਅਮਰੀਕਾ ਜਾ ਰਹੇ ਹੋ ਤੇ ਇਹ ਇਸ਼ੂ ਜਿਹੜਾ ਸਭ ਦੇ ਅੱਜ ਉੱਥੇ ਜੋ ਅਖਬਾਰਾਂ 'ਚ ਮੈਂ ਪੜਿਆ ਕਿ ਠਾਰਾ